ਕਾਂਗਰਸ ਪਾਰਟੀ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦਿੱਤੇ ਜਾਣ ਤੋਂ ਬਾਅਦ ਵਰਕਰਾਂ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ ਅਤੇ ਪਾਰਟੀ ਵਰਕਰਾਂ ਨੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲਣ ਨਾਲ ਇਸ ਦਾ ਪਾਰਟੀ ਨੂੰ ਫਾਇਦਾ ਪੰਜਾਬ ਵਿੱਚ ਹੀ ਨਹੀਂ ਬਲਕਿ ਹਿੰਦੁਸਤਾਨ ਦੀਆਂ ਹੋਰਨਾਂ ਸੂਬਿਆਂ ਦੇ ਸੀਟਾਂ ਤੇ ਵੀ ਮਿਲੇਗਾ। ਉਹਨਾਂ ਕਿਹਾ ਕਿ ਘੁਬਾਇਆ ਨੂੰ ਗਵਾ ਕੇ ਅਕਾਲੀ ਦਲ ਨੇ ਵੱਡੀ ਗਲਤੀ ਕੀਤੀ ਹੈ।
ਦ੍ਰਿਸ਼ੀ ਜਿਹੜੇ ਲੀਡਰ ਸਾਡੇ ਹੈਗੇ ਨੇ ਸੁਨੀਲ ਜਾਖੜ ਜੀ, ਸੁਨੀਲ ਜਾਖੜ ਜੀ ਜਿਨ੍ਹਾਂ ਨੇ ਬਹੁਤ ਵੱਡੀ ਸੋਚ ਰੱਖ ਕੇ ਆਸ਼ਾ ਕੁਮਾਰੀ ਜੀ ਨਾਲ ਗੱਲਬਾਤ ਕਰਕੇ ਦੇਖਿਆ ਵੀ ਜਿਹੜਾ ਸ਼ੇਰ ਸਿੰਘ ਘੁਬਾਇਆ ਇੱਕ ਇਹੋ ਜਿਹਾ ਲੀਡਰ ਹੈ ਜਿਹੜਾ ਤੁਹਾਨੂੰ ਪੂਰੇ ਪੰਜਾਬ ਵਿੱਚ ਨਹੀਂ ਪੂਰੇ ਇੰਡੀਆ ਦੇ ਵਿੱਚ ਜਿਹੜੀ ਸਾਨੂੰ ਸੀਟਾਂ ਜਿਤਾ ਕੇ ਦੇ, ਦੇ ਸਕਦਾ ਬੰਦਾ। ਤੁਸੀਂ ਪਿੱਛੇ ਵੇਖਿਆ ਹੋਊਗਾ ਅਲਵਰ ਦੇ ਵਿੱਚ ਵੀ ਪੰਜਾਬ ਦੇ ਵਿੱਚ ਅੱਠ ਪਾਰਲੀਮੈਂਟ ਸੀਟਾਂ ਜਿਹੜੀਆਂ ਹੈਗੀਆਂ ਵੀ ਸ਼ੇਰ ਸਿੰਘ ਘੁਬਾਇਆ ਜੀ ਦੇ ਨਾਮ ਤੇ ਨਾਲ ਚੱਲਦੀਆਂ ਨੇ। ਤੇ ਮੈਂ ਕਾਂਗਰਸ ਦੀ ਸੋਚ ਨੂੰ ਸਲਾਮ ਕਰਦਾ, ਰਾਹੁਲ ਗਾਂਧੀ ਜੀ ਦੀ ਸੋਚ ਨੂੰ ਸਲਾਮ ਕਰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ, ਤੁਸੀਂ ਜਾ ਕੇ ਵੇਖੋ ਦੂਜੀਆਂ ਪਾਰਟੀਆਂ ਵਿੱਚ, ਅਕਾਲੀ ਦਲ ਪਾਰਟੀ ਵਿੱਚ, ਹੋਰ ਪਾਰਟੀ ਖੜਬੜੀ ਮਚ ਗਈ ਹੈ। ਜਦੋਂ ਦੀ ਕੱਲ੍ਹ ਛੇ ਵੱਜ ਕੇ ਵੀਹ ਮਿੰਟ ਦੀ ਟਿਕਟ ਅਨਾਉਂਸ ਹੋਈ ਹੈ ਤੇ ਉੱਥੇ ਐਮਰਜੈਂਸੀ ਮੀਟਿੰਗਾਂ ਕਾਲ ਹੋ ਗਈਆਂ। ਉੱਥੇ ਤੁਸੀਂ ਦੇਖੋ ਵੀ ਜਿੰਨਾ ਵੀ ਸ਼ੇਰ ਸਿੰਘ ਘੁਬਾਇਆ ਦਾ ਅਮਲਾ ਸੀਗਾ, ਜਿੰਨੇ ਉਹਨਾਂ ਦੇ ਰੋ- ਬੰਦੇ ਸੀਗੇ, ਮਲੋਟ ਦੇ ਵਿੱਚ ਵੇਖੋ ਜੀ ਘਰ ਘਰ ਜਾ ਕੇ ਲੋਕਾਂ ਨੇ ਝੰਡੇ ਚੱਕ ਲਏ ਨੇ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ। ਮਲੋਟ ਮੁਕਤਸਰ ਦੇ ਵਿੱਚ ਅੱਜ ਪੱਤੇ ਲੱਡੂ ਵੰਡੇ ਗਏ, ਮਲੋਟ 'ਚ ਲੱਡੂ ਵੰਡੇ ਗਏ, ਬੱਲੂਆਣੇ ਹਲਕੇ 'ਚ ਲੱਡੂ ਵੰਡੇ ਗਏ, ਬਹੁਤ ਲੱਡੂ ਵੰਡੇ ਗਏ ਨੇ। ਅੰਨਿਆਂ ਨੇ ਐਡੀ ਵੱਡੀ ਗਲਤੀ ਕੀਤੀ ਉਹਨਾਂ ਨੇ, ਅਕਾਲੀ ਦਲ ਪਾਰਟੀ ਨੇ ਇੱਕ ਨਿਮਾਣੇ ਜਿਹੇ ਇਹੋ ਜਿਹੇ ਇੱਕ ਲੀਡਰ ਨੂੰ ਜ- ਉਹਨੂੰ ਆਪਦੇ ਹੱਥੋਂ ਕੱਢ ਬੈਠੇ, ਜਿਹਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ ਹੈ। ਤੇ ਹੁਣ ਇਹ ਇਹ ਡੈੱਡ ਸ਼ੋਰ ਹੋ ਗਿਆ ਵੀ ਪੰਜਾਬ ਦੇ ਵਿੱਚ ਜਿਹੜੇ ਸ਼ੇਰ ਸਿੰਘ ਘੁਬਾਇਆ ਜੀ ਦੇ ਆਉਣ ਨਾਲ ਜਿਹੜੀ ਤਾਕਤ ਮਿਲੀ ਹੈ, ਜਿਹੜੇ ਪੂਰੇ ਭਾਰਤ ਵਰਸ਼ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਜੀ ਦੇ ਆਉਣ ਨਾਲ ਤਾਕਤ ਮਿਲੀ ਹੈ ਹਰੇਕ ਬਰਾ-
ਘੁਬਾਇਆ ਸਾਹਿਬ ਤੇ ਘੁਬਾਇਆ ਪਰਿਵਾਰ ਤੇ ਭਰੋਸਾ ਜਤਾਇਆ ਹੈ ਔਰ ਇਹ ਵਿਸ਼ਵਾਸ ਲੋਕਾਂ ਦਾ ਵਿਸ਼ਵਾਸ ਜਿਹੜਾ ਇਹ ਬਣ ਕੇ ਉੱਭਰਿਆ ਹੈ ਔਰ ਉਸ ਵਿਸ਼ਵਾਸ ਦੇ ਸਦਕਾ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਸੀਟ ਨੂੰ ਅਸੀਂ ਕਾਂਗਰਸ ਦੀ ਝੋਲੀ 'ਚ, ਜੋ ਘੁਬਾਇਆ ਸਾਹਿਬ ਨੇ ਵੀ ਕਿਹਾ ਕਿ ਡੇਢ ਲੱਖ ਦੀ ਲੀਡ ਪਲੱਸ ਤੋਂ ਜਿਤਾਵਾਂਗੇ।
ਵਰਿੰਦਰ ਸਿੰਘ ਘੁਬਾਇਆ ਜਿੰਦਾਬਾਦ। ਵਰਿੰਦਰ
ਸਧਾਰਨ ਜਿਹੜੇ ਕਾਂਗਰਸ ਪਾ- ਅ, ਵਰਕਰ ਨੇ, ਐਮਪੀ ਸਾਹਿਬ ਪਹਿਲਾਂ ਦੋ ਵਾਰੀ ਐਮਪੀ ਦੇ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਨੂੰ ਜਿਹੜੀ ਟਿਕਟ ਦੇ ਕੇ ਸਨਮਾਨ ਕੀਤਾ ਹੈ। ਅਸੀਂ ਉਹਨਾਂ ਦਾ ਅੱਜ ਹਾਈ ਕਮਾਂਡ, ਸੁੱਚੀ ਹਾਈ ਕਮਾਂਡ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਵਰਕਰਾਂ 'ਚ ਖੁਸ਼ੀ ਦੀ ਲਹਿਰ ਹੈ ਘੁਬਾਇਆ ਸਾਹਿਬ ਨੂੰ ਟਿਕਟ ਟਿਕਟ ਮਿਲਣ ਤੇ ਔਰ ਪੂਰੀ ਉਮੀਦ ਹੈ ਵੀ ਇਹ ਜਿਹੜੀ ਸੀਟ ਫਿਰੋਜ਼ਪੁਰ ਅ, ਜਿਹੜੀ ਪਾਰਲੀਮੈਂਟ ਦੀ ਸੀਟ ਹੈ, ਇਹ ਕਾਂਗਰਸ ਪਾਰਟੀ ਪੂਰੇ ਹੀ ਬਹੁਮਤ ਨਾਲ, ਵੱਡੀ ਲੀਡ ਨਾਲ ਜਿਹੜੀ ਹੈ ਉਹ ਜਿੱਤ ਕੇ ਅਸੀਂ ਤੀਜੀ ਵਾਰ ਘੁਬਾਇਆ ਸਾਹਿਬ ਨੂੰ ਪਾਰਲੀਮੈਂਟ।